हां साहब हम लोग कोई 6 10 सवा 10 बजे फोन किया ਪਿੰਡ ਮੇਰਾ ਗੁਲੋਪੁਰਾ ਗੁਰਮੀਤ ਸਿੰਘ ਜੀ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨਾਂ ਦੇ ਵੜ ਗਈ ਆ ਆ ਕੇ ਵੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੋ ਟੂਲ ਮੇਰੇ ਵੈਲਡਿੰਗ ਮਸ਼ੀਨਾਂ ਵਰਮਾ ਡਰੈਂਡਰ ਮਸ਼ੀਨਾਂ ਕੋ 2 ਲੱਖ ਦੇ ਟੂਲ ਆਏ ਤੇ ਉਹ ਦੂਸਰਾ ਗੇਟ ਬੋਰਡ ਸੀ ਕੋਈ ਦੁਕਾਨਾਂ ਵੀ ਢੱਟ ਗਈਆਂ 6 ਲੱਖ ਰੁਪਏ ਦਾ 6-7 ਲੱਖ ਰੁਪਏ ਦਾ ਨੁਕਸਾਨ ਹੋਇਆ ਕਾਰਨ ਹੁਣ ਪਈ ਹੁੰਦੀ ਇਹੇ ਹੀ ਸੋਚੀ ਆ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੋਇਆ ਜਾਂ ਨੀਂਦ ਚਾ ਇਹ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ ਜਿਸ ਦੇ ਬਾਰੇ ਕੋਈ ਨਹੀਂ ਨਹੀਂ ਪਤਾ ਨਹੀਂ ਪਤਾ ਕੀ ਕਾਰਨ ਬਣਿਆ ਅੱਜ ਆ ਦੋ ਵਕਸੇ ਮੀਟਰ ਦਾ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿ ਮੀਟਰ ਲੱਗੇ ਬੀਵੀ ਬੋਰਡ ਦਾ ਵੀ ਨੁਕਸਾਨ ਹੋ ਗਿਆ ਹਾਂਜੀ ਕਾਫੀ ਨੁਕਸਾਨ ਹੋਇਆ ਸਸੀਗਾ ਸਾਰਿਆਂ ਨੂੰ ਅੱਜ ਇਹ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋੜ ਹੋ ਕੇ ਇੱਥੇ ਟਿਬੜੀ ਲਾਗੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨਾ ਇਹ ਵਿੱਚ ਗਰਦਾਸਪੁਰ ਨੂੰ ਜਾਂਦਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਆਨ ਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਜਾਂ ਡਰਾਈਵਰ ਨੇ ਕੋਈ ਨਿਸ਼ਾਨ ਨਹੀਂ ਕੀਤਾ ਹੀ ਕੋਈ ਕੁਛ ਨਹੀਂ ਕੋਈ ਜਿੱਦਾਂ ਕੋਈ ਸ਼ਰਾਬ ਦੀ ਸਥਾਨਕ ਲੋਕਾਂ ਨੂੰ ਦੱਸਿਆ ਜਾਂ ਕਿ ਇਹ ਗੱਡੀ ਸੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ दारू ਦੂਰ ਵਾਲਾ ਗਟੀਆਂ ਬੈਲਸ ਹੋ ਗਈ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੋ ਕੋ ਵੱਡ ਘਟ ਹੋ ਸਕਦਾ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਝ ਵੀ ਹੋ ਸਕਦਾ ਹੈ ਤੇ ਠੀਕ ਆ ਤੇ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚ ਜਿਹੜਾ ਹੋਇਆ ਉਹ ਤਾਂ ਦੁੱਖਤ ਹੈਗਾ ਹੀ ਸਾਡਾ ਵੀ ਹੋਇਆ ਉਹਨਾਂ ਦਾ ਵੀ ਹੋਇਆ ਬਾਕੀ ਦੇਰ ਜੋ ਵੀ ਕੰਨਾ ਕੋਲ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ ਹਾਂਜੀ ਠੀਕ ਸੁੱਟੋ ਤੱਕ ਤੇ ਸੜਕ ਦੀ ਗੱਲ ਆ ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ ਉਹਦੇ ਨਾਲੋਂ ਜ਼ਿਆਦਾ ਟ੍ਰੈਫਿਕ ਹੈ ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਡੇਰੀਵੇਟ ਕਰਨੀ ਪੈਂਦੀ ਸ ਬਹੁਤ ਟ੍ਰੈਫਿਕ ਆ ਬਹੁਤ ਜ਼ਿਆਦਾ ਠੀਕ ਹੈ ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਉਂਦੇ ਆ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਝੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਟ ਕੇ ਇਹਦਾ ਹੱਲ ਕੀਤਾ ਜਾਏ ਕਿਉਂਕਿ ਪ੍ਰਿੰਟ ਦੀ ਬਾਤੀ ਦੋਹੀਂ ਪਾਸੀ ਹੈ ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜੇ ਦੇ ਬਾਈਪਾਸ ਬਾਹਰ ਕੱਢ ਠੀਕ ਹੈ ਲੇਕੋ ਬਾਦੀ ਦਾ ਕੋ ਨੁਕਸਾਨ ਨਾ ਹੋਵੇ ਠੀਕ ਹੈ ਤੇ ਸੜਕ ਬਹੁਤ ਛੋਟੀ ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ ਜੋ ਜਿਹੜਾ ਹਾਸਾ ਹੋਇਆ ਬਹੁਤ ਮਾੜਾ ਹੋਇਆ ਹਾਂਜੀ ਹਾਂਜੀ ਔਰ ਦੇਖੋ ਰਾਤ ਦੇ ਟਾਈਮ ਤੇ 2:30 ਵਜੇ ਹਾਂਜੀ ਹਾਂਜੀ ਔਰ ਦੇਖੇ ਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੱਦੇ ਜੜੇ ਮਰ ਜਾਂਦੇ ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਆ ਇਹਦਾ ਠੀਕ ਹੈ ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਏ ਵੀ ਕੋਈ ਜਾਣੀ ਨੁ ਉਹ ਬਚ ਗਿਆ ਪਰਲੇ ਪੱਸ਼ੂ ਘੱਟ ਕੇ ਪੁਲਿਸ ਨੇ ਆ ਕੇ ਕਟਿਆ ਉਹਨੂੰ ਕਟਿਆ ਵੈਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਉਹਨੇ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋਈ ਨਸ਼ੇ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਦਾ ਆ ਕਿੰਨੇ ਮੀਟਰ ਆ ਸਾਰੇ ਟੁੱਟ ਗਏ ਠੀਕ ਹੈ ਜੀ। ਔਰ ਜੋ ਵੀ ਸਰਕਾਰ ਕਰ ਸਕਦੀ ਹੈ ਇਹਦੇ ਵਿੱਚ ਕਰਨਾ ਚਾਹੀਦਾ ਹੈ।